ਚਾਹੇ ਉਹ ਸ਼ਿਵ ਸੈਨਾ ਹਿੰਦੁਸਤਾਨ, ਸ਼ਿਵ ਸੈਨਾ ਟਕਸਾਲੀ, ਸ਼ਿਵ ਸੈਨਾ ਸਮਾਜਵਾਦੀ, ਸ਼ਿਵ ਸੈਨਾ, ਚਾਹੇ ਕੋਈ ਵੀ ਸੰਗਠਨ ਆ, ਇਹਨਾਂ ਦੇ ਜਿਹੜੇ ਪ੍ਰਮੁੱਖ ਨੇਤਾ ਨੇ, ਇਹ ਸਿਰਫ ਔਰ ਸਿਰਫ ਆਪਣੀ ਰੋਟੀਆਂ ਸੇਕਦੇ ਨੇ। ਅੱਜ ਚਾਹੇ ਉਹ ਸ਼ਿਵ ਸੈਨਾ ਪੰਜਾਬ ਦੇ ਸੰਦੀਪ ਥਾਪਰ ਜੀ ਨੇ, ਇਹਨਾਂ ਵਰਗੇ ਲੋਕਾਂ ਨੂੰ ਪਾਰਟੀ ਦੇ ਵੱਡੇ ਵੱਡੇ ਲੀਡਰ ਪੰਪ ਦੇ ਕੇ ਬੁਲਵਾਉਂਦੇ ਨੇ। ਮੇਰੀ ਇੰਨੇ ਹਿੰਦੂ ਨੇਤਾਵਾਂ ਨੂੰ ਸਾਫ਼-ਸਾਫ਼ ਕਹਿਣਾ, ਚਾਹੇ ਵੱਡੇ ਜਿਹੜੇ ਹਿੰਦੂ ਨੇਤਾ ਕਹਿੰਦੇ ਨੇ ਰਾਸ਼ਟਰਵਾਦੀ ਚੇਅਰਮੈਨ, ਰਾਸ਼ਟਰਵਾਦੀ ਪ੍ਰਧਾਨ, ਕਾਹਦੇ ਪ੍ਰਧਾਨ? ਤੁਹਾਡੇ 'ਚ ਗਟਸ ਹੀ ਨਹੀਂ ਹੈ। ਆਖਰ ਕਦ ਤੱਕ ਹਿੰਦੂ ਮਰੂਗਾ? ਇਹ ਹਿੰਦੂ ਤਦ ਤੱਕ ਮਰੂਗਾ ਜਦ ਤੱਕ ਪਾਰਟੀ ਦੇ ਵੱਡੇ ਵੱਡੇ ਲੀਡਰ ਜੋ ਪੁਲਿਸ ਅਫਸਰਾਂ ਦੇ ਕੋਲ ਜਾ ਕੇ ਚਾਹ ਪੀਂਦੇ ਨੇ, ਸਿਰਫ ਔਰ ਸਿਰਫ ਆਪਣੇ ਕੰਮ ਕਢਵਾਉਂਦੇ ਨੇ ਤੇ ਪਾਰਟੀ ਦੇ ਨੀਚੇ ਵਰਕਰਾਂ ਨੂੰ ਸਿਰਫ ਭੀੜ ਇਕੱਠਾ ਕਰਨ ਤੱਕ ਰੱਖਦੇ ਨੇ। ਤਾਂ ਯਾਦ ਰੱਖੋ ਪਾਰਟੀ ਦੇ ਵੱਡੇ ਲੀਡਰੋ, ਜੇ ਅੱਜ ਸੰਦੀਪ ਥਾਪਰ ਤੇ ਹਮਲਾ ਹੋਇਆ ਹੈ ਤੇ ਕੱਲ ਆਪਣੀ ਵੀ ਤਿਆਰੀ ਰੱਖਿਓ, ਕਿਉਂਕਿ ਤੁਸੀਂ ਲੋਕ ਸਿਰਫ ਆਪਣੀ ਸੁਰੱਖਿਆ ਦੇਖਦੇ ਹੋ, ਆਪਣੇ ਵਰਕਰਾਂ ਦੇ ਹਿੱਤ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਦੇ। ਕਿਉਂ? ਜਦੋਂ ਤੁਹਾਨੂੰ ਕੋਈ ਰੈਲੀ ਕਰਨੀ ਹੁੰਦੀ ਹੈ, ਆਪਣੇ ਵਰਕਰਾਂ ਨੂੰ ਕਹਿੰਦੇ ਹੋ 10 ਬੰਦੇ ਲਿਆਈਂ, 20 ਬੰਦੇ ਲਿਆਈਂ। ਮੈਨੂੰ ਸ਼ਰਮ ਆਉਂਦੀ ਕਹਿਣ ਵੇਲੇ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਰਾਸ਼ਟਰੀ ਪ੍ਰਧਾਨ ਕਹਿਲਾਉਂਦੇ ਨੇ, ਇਹ 50 ਬੰਦੇ ਇਕੱਠੇ ਕਰਕੇ ਦਿਖਾ ਦੇਣ, ਮੈਂ ਮੂਤ ਦੂੰ ਆਪਣੇ ਤੇ, ਆਪਣੇ ਦਮ ਤੇ। ਇਹ ਉਹ ਮਗਰਮੱਛ ਲੋਕ ਨੇ ਜੋ ਤੁਹਾਡੇ ਮੂੰਹ ਤੇ ਤੁਹਾਡੇ ਨੇ, ਜਦੋਂ ਤੁਹਾਨੂੰ ਕੰਮ ਪੈਂਦਾ ਤਾਂ ਇਹਨਾਂ ਦੇ ਫੋਨ ਸਵਿਚ ਆਫ ਹੋ ਜਾਂਦੇ। ਨਮਸਕਾਰ ਜੀ, ਮੈਂ ਸ਼ਿਵਮ ਕੁਮਾਰ, ਜ਼ਿਲ੍ਹਾ ਪ੍ਰਮੁੱਖ ਪ੍ਰਚਾਰਕ ਸ਼੍ਰੀ ਹਿੰਦੂ ਤਖਤ ਲੁਧਿਆਣਾ ਤੋਂ। ਅੱਜ ਮੇਰਾ ਲਾਈਵ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ, ਬੀਤੀ ਦਿਨੀ ਜੋ ਮੰਦਭਾਗੀ ਘਟਨਾ ਹੋਈ ਸੰਦੀਪ ਥਾਪਰ ਜੀ ਨਾਲ, ਜੋ ਕਿ ਬੜੇ ਦੁੱਖ ਦੀ ਗੱਲ ਹੈ, ਪਰੰਤੂ ਇਸ ਦੇ ਵਿੱਚ ਵੀ ਜੇ ਸਭ ਤੋਂ ਵੱਡੀਆਂ ਕਮੀਆਂ ਨੇ, ਉਹ ਇਹ ਕਮੀਆਂ ਨੇ, ਉਹ ਕਿਸੇ ਵੀ ਸੰਗਠਨ ਦੇ ਨੇਤਾ ਨੇ, ਚਾਹੇ ਉਹ ਸ਼ਿਵ ਸੈਨਾ ਹਿੰਦੁਸਤਾਨ, ਸ਼ਿਵ ਸੈਨਾ ਟਕਸਾਲੀ, ਸ਼ਿਵ ਸੈਨਾ ਸਮਾਜਵਾਦੀ, ਸ਼ਿਵ ਸੈਨਾ, ਚਾਹੇ ਕੋਈ ਵੀ ਸੰਗਠਨ ਆ, ਇਹਨਾਂ ਦੇ ਜਿਹੜੇ ਪ੍ਰਮੁੱਖ ਨੇਤਾ ਨੇ, ਇਹ ਸਿਰਫ ਔਰ ਸਿਰਫ ਆਪਣੀ ਰੋਟੀਆਂ ਸੇਕਦੇ ਨੇ। ਅੱਜ ਚਾਹੇ ਉਹ ਸ਼ਿਵ ਸੈਨਾ ਪੰਜਾਬ ਦੇ ਸੰਦੀਪ ਥਾਪਰ ਜੀ ਨੇ, ਇਹਨਾਂ ਵਰਗੇ ਲੋਕਾਂ ਨੂੰ ਪਾਰਟੀ ਦੇ ਵੱਡੇ ਵੱਡੇ ਲੀਡਰ ਪੰਪ ਦੇ ਕੇ ਬੁਲਵਾਉਂਦੇ ਨੇ। ਆਖਰ ਅੱਜ ਪਾਰਟੀ ਦੇ ਵੱਡੇ ਵੱਡੇ ਲੀਡਰ ਕਿਉਂ ਪ੍ਰਸ਼ਾਸਨ ਦੀ ਗੋਦੀ 'ਚ ਜਾ ਕੇ ਬਹਿ ਜਾਂਦੇ ਨੇ?
ਮੇਰੀ ਇੰਨੇ ਹਿੰਦੂ ਨੇਤਾਵਾਂ ਨੂੰ ਸਾਫ਼-ਸਾਫ਼ ਕਹਿਣਾ, ਚਾਹੇ ਵੱਡੇ ਜਿਹੜੇ ਹਿੰਦੂ ਨੇਤਾ ਕਹਿੰਦੇ ਨੇ ਰਾਸ਼ਟਰਵਾਦੀ ਚੇਅਰਮੈਨ, ਰਾਸ਼ਟਰਵਾਦੀ ਪ੍ਰਧਾਨ, ਕਾਹਦੇ ਪ੍ਰਧਾਨ? ਤੁਹਾਡੇ 'ਚ ਗਟਸ ਹੀ ਨਹੀਂ ਹੈ। ਇੱਕ ਤਰਫ ਤੁਹਾਡਾ ਬੰਦਾ ਮਾਰਿਆ ਹੁੰਦਾ, ਤੁਸੀਂ ਉਸੇ ਟਾਈਮ ਜੇ ਪੁਲਿਸ ਪ੍ਰਸ਼ਾਸਨ ਤੁਹਾਨੂੰ ਕੋਈ ਗੱਲ ਕਹਿ ਦੇ, ਤੁਸੀਂ ਉਸੇ ਟਾਈਮ ਮੰਨ ਜਾਂਦੇ ਹੋ। ਆਖਰ ਇੰਟੈਲੀਜੈਂਸ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਬੰਦਿਆਂ ਤੇ ਹਮਲੇ ਹੋਣੇ ਨੇ? ਅਮਿਤ ਸ਼ਰਮਾ ਜਦੋਂ ਮਰਿਆ ਸੀ, ਉਸ ਸਮੇਂ ਮੌਜੂਦਾ ਪੁਲਿਸ ਕਮਿਸ਼ਨਰ ਔਲਖ ਸਾਹਿਬ ਸੀ। ਉਹਨਾਂ ਨੂੰ ਬਾਰ-ਬਾਰ ਕਿਹਾ ਗਿਆ ਸੀ ਕਿ ਥ੍ਰੈਟ ਹੈ, ਥ੍ਰੈਟ ਹੈ। ਆਪ ਜੀ ਨੂੰ ਦੱਸਣਾ ਚਾਹੁੰਦਾ, ਉਹਦੀ ਮੌਤ ਤੋਂ ਇੱਕ ਦਿਨ ਪਹਿਲਾਂ ਚੰਦਰ ਕਾਲੜਾ ਨਾਮ ਦੇ ਵਿਅਕਤੀ, ਜਿਹੜਾ ਉਹਦੇ ਨਾਲ ਵੀ ਰਹਿੰਦਾ ਸੀ, ਉਸਦੇ ਕੋਲ ਅਸਲਾ ਸੀ, ਪਰੰਤੂ ਉਸੀ ਸਮੇਂ ਇੱਕ ਦਿਨ ਪਹਿਲਾਂ ਤੋਂ ਜ਼ਬਤ ਕਰਾ ਲਿਆ ਗਿਆ ਤੇ ਅਗਲੇ ਦਿਨ ਇਹ ਅਟੈਕ ਹੋ ਜਾਂਦਾ ਹੈ। ਪ੍ਰਸ਼ਾਸਨ ਉਸ ਸਮੇਂ ਵੀ ਕਹਿੰਦਾ ਰਿਹਾ ਕਿ ਅਸੀਂ 20 ਜਨਵਰੀ ਨੂੰ ਅਮਿਤ ਸ਼ਰਮਾ ਨੂੰ ਗਨਮੈਨ ਦੇਵਾਂਗੇ, ਪਰੰਤੂ 14 ਜਨਵਰੀ ਰਾਤ 8:25 ਤੇ ਉਸ ਤੇ ਅਟੈਕ ਹੋ ਜਾਂਦਾ ਹੈ ਤੇ ਉਸ ਦੀ ਸ਼ਹਾਦਤ ਹੋ ਜਾਂਦੀ ਹੈ। ਆਖਰ ਕਦ ਤੱਕ ਇਹ ਹਿੰਦੂ ਮਰੂਗਾ? ਇਹ ਹਿੰਦੂ ਤਦ ਤੱਕ ਮਰੂਗਾ ਜਦ ਤੱਕ ਇਹ ਪਾਰਟੀ ਦੇ ਵੱਡੇ ਵੱਡੇ ਲੀਡਰ ਜੋ ਪੁਲਿਸ ਅਫਸਰਾਂ ਦੇ ਕੋਲ ਜਾ ਕੇ ਚਾਹ ਪੀਂਦੇ ਨੇ, ਸਿਰਫ ਔਰ ਸਿਰਫ ਆਪਣੇ ਕੰਮ ਕਢਵਾਉਂਦੇ ਨੇ ਤੇ ਪਾਰਟੀ ਦੇ ਨੀਚੇ ਵਰਕਰਾਂ ਨੂੰ ਸਿਰਫ ਭੀੜ ਇਕੱਠਾ ਕਰਨ ਤੱਕ ਰੱਖਦੇ ਨੇ, ਤਾਂ ਯਾਦ ਰੱਖੋ ਪਾਰਟੀ ਦੇ ਵੱਡੇ ਲੀਡਰੋ, ਜੇ ਅੱਜ ਸੰਦੀਪ ਥਾਪਰ ਤੇ ਹਮਲਾ ਹੋਇਆ ਹੈ ਤੇ ਕੱਲ ਆਪਣੀ ਵੀ ਤਿਆਰੀ ਰੱਖਿਓ, ਕਿਉਂਕਿ ਤੁਸੀਂ ਲੋਕ ਸਿਰਫ ਆਪਣੀ ਸੁਰੱਖਿਆ ਦੇਖਦੇ ਹੋ, ਆਪਣੇ ਵਰਕਰਾਂ ਦੇ ਹਿੱਤ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਦੇ। ਕਿਉਂ? ਜਦੋਂ ਤੁਹਾਨੂੰ ਕੋਈ ਰੈਲੀ ਕਰਨੀ ਹੁੰਦੀ ਹੈ, ਆਪਣੇ ਵਰਕਰਾਂ ਨੂੰ ਕਹਿੰਦੇ ਹੋ 10 ਬੰਦੇ ਲਿਆਈਂ, 20 ਬੰਦੇ ਲਿਆਈਂ। ਮੈਨੂੰ ਸ਼ਰਮ ਆਉਂਦੀ ਕਹਿਣ ਵੇਲੇ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਰਾਸ਼ਟਰੀ ਪ੍ਰਧਾਨ ਕਹਿਲਾਉਂਦੇ ਨੇ, ਇਹ 50 ਬੰਦੇ ਇਕੱਠੇ ਕਰਕੇ ਦਿਖਾ ਦੇਣ, ਮੈਂ ਮੂਤ ਦੂੰ ਆਪਣੇ ਤੇ, ਆਪਣੇ ਦਮ ਤੇ। ਸੋ ਮੈਨੂੰ ਲੋਕਾਂ ਦੇ ਇਹੀ ਅਪੀਲ ਆ, ਐਸੇ ਨੇਤਾਵਾਂ ਨੂੰ, ਪਾਰਟੀ ਦੇ ਵੱਡੇ ਵੱਡੇ ਵਰਕਰਾਂ ਦੇ ਉੱਤੇ ਟਰਸਟ ਨਾ ਕਰੋ। ਬੋਲਣ ਤੋਂ ਪਹਿਲਾਂ 100 ਵਾਰ ਸਮਝੋ। ਹਮਲੇ ਤੁਹਾਡੇ ਤੇ ਹੋ ਜਾਂਦੇ ਨੇ, ਇਹ ਨੇਤਾ ਲੋਕ ਅੰਦਰ ਆਪਣੇ ਘਰੇ ਬੈਠੇ ਰਹਿੰਦੇ ਨੇ, ਬਾਅਦ ਚੋਂ ਆ ਕੇ 4 ਦਿਨ ਰੋ ਕੇ ਦਿਖਾ ਦੇਣਗੇ। ਜੇ ਮਰ ਗਿਆ, ਕਹਿ ਦੇਣਗੇ 5 ਲੱਖ ਦਾ ਚੈੱਕ ਦਵਾ ਦਿਓ ਤੇ ਇੱਕ ਸਰਕਾਰੀ ਨੌਕਰੀ। ਕੀ ਹਿੰਦੂ ਸਿਰਫ ਇਸੀ ਜੋਗੇ ਰਹਿ ਗਏ ਆ? ਲਾਸ਼ਾਂ ਕਢਾਈ ਜਾਓ, 5 ਲੱਖ ਲਈ ਜਾਓ, ਇੱਕ ਸਰਕਾਰੀ ਨੌਕਰੀ ਸਰਕਾਰ ਅੱਗੇ ਅਪੀਲ ਕਰ ਦਿਓ। ਉਹ 'ਚ ਵੀ ਜੁੱਤੀਆਂ ਘਿਸ ਜਾਂਦੀਆਂ ਸਭ ਦੀਆਂ। ਅੱਜ ਤੁਸੀਂ ਵੱਡੀ ਵੱਡੀ ਮੀਟਿੰਗਾਂ ਕਰ ਰਹੇ ਹੋ, ਹਿੰਦੂ ਇਕੱਠਾ, ਹਿੰਦੂ ਘੰਟਾ ਇਕੱਠਾ। ਹਿੰਦੂ ਸਵੇਰੇ ਦੇਖਿਓ ਪੈਸੇ, ਤੁਹਾਡੇ 'ਚ ਆਪਸੀ ਪਾੜ ਪੈ ਜਾਂਦੀ ਆ।
ਆਪਣੇ ਵਰਕਰਾਂ ਨੂੰ ਤੁਸੀਂ ਇਕੱਤਰਿਤ ਤਾਂ ਕਰੋ ਯਾਰ, ਆਪਣੇ ਵਰਕਰਾਂ ਦੀ ਸਪੋਰਟ ਕਰੋ। ਤੁਸੀਂ ਜਾਣਦੇ ਹੋ, ਅਗਰ ਕੋਈ ਤੁਹਾਡਾ ਵਰਕਰ ਨਿਚਲੇ ਲੈਵਲ ਦਾ ਕੋਈ ਐਕਟੀਵਿਟੀ ਕਰਦਾ ਵਾ, ਜੇ ਦਿਖਦਾ ਅਗਰ ਉਹ ਵਧੀਆ ਕੰਮ ਕਰ ਰਿਹਾ, ਤੁਸੀਂ ਬੜੇ ਅਫਸਰਾਂ ਨੂੰ ਸਿੱਧਾ ਕਹਿੰਦੇ ਹੋ, ਇਹਦਾ ਪਰਚਾ ਕਰ ਦਿਓ ਜੀ, ਕਿਤੇ ਸਾਡੀ ਨਾ ਨੰਬਰ ਡਾਊਨ ਹੋ ਜਾਣ। ਉਦੋਂ ਧਮਕੀਆਂ ਦਵਾਈਆਂ ਜਾਂਦੀਆਂ ਨੇ, ਪੁਲਿਸ ਪ੍ਰਸ਼ਾਸਨ ਦਾ ਡਰ ਪਾਇਆ ਜਾਂਦਾ ਉਹਦੇ ਤੇ। ਉਹ ਵਿਚਾਰਾ ਜਿਹੜਾ ਸਮਾਜ ਲਈ ਕੁਝ ਕਰਨਾ ਚਾਹੂਗਾ, ਉਹ ਵਿਚਾਰਾ ਸ਼ਾਂਤ ਹੋ ਕੇ ਬਹਿ ਜਾਊਗਾ। ਕਿਉਂ? ਹਿੰਦੂ ਧਰਮ ਦਾ ਠੇਕੇਦਾਰ ਤੁਸੀਂ ਚਾਰ ਪੰਜ ਨੇਤਾਵਾਂ ਨੇ ਲਿਆ ਹੋਇਆ ਵਾ। ਜਦ ਤੱਕ ਤੁਸੀਂ ਵਰਕਰਾਂ ਦੀ ਸਪੋਰਟ ਨਹੀਂ ਕਰਦੇ, ਯਾਦ ਰੱਖੋ, ਦਿਨ ਉਹ ਵੀ ਦੂਰ ਨਹੀਂ। ਅੱਜ ਜੋ ਹਾਲ ਹੈ ਪੰਜਾਬ ਦਾ, ਜਦ ਤੱਕ ਸੰਗਠਨ ਦੇ ਵਰਕਰਾਂ ਨੂੰ ਮਜ਼ਬੂਤ ਨਹੀਂ ਕੀਤਾ ਜਾਊਗਾ, ਤਾਂ ਯਾਦ ਰੱਖਿਓ ਬੜੇ ਬੜੇ ਨੇਤਾਓ ਲੋਕੋ, ਅਗਲੀ ਵਾਰੀ ਤੁਹਾਡੀ ਵੀ ਆ। ਇਸ ਲਈ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ, ਉਸੇ ਸੰਗਠਨ ਦੇ ਵਿੱਚ ਰਹੋ ਜਿੱਥੇ ਤੁਹਾਡੀ ਕਦਰ ਆ, ਨਹੀਂ ਤਾਂ ਚੁੱਪਚਾਪ ਘਰੇ ਬਹਿ ਜਿਓ। ਅੱਜ ਇਹਨਾਂ ਪਿੱਛੇ ਲੱਗ ਕੇ ਤੁਸੀਂ ਬੋਲ ਤਾਂ ਜ਼ਰੂਰ ਦੋਗੇ, ਕੱਲ ਤੁਹਾਡੇ ਘਰੇ ਕਿਸੇ ਨੇ ਰੋਟੀ ਪਾਣ ਨਹੀਂ ਜਾਣੀ। ਇਹ ਉਹ ਮਗਰਮੱਛ ਲੋਕ ਨੇ ਜੋ ਤੁਹਾਡੇ ਮੂੰਹ ਤੇ ਤੁਹਾਡੇ ਨੇ, ਜਦੋਂ ਤੁਹਾਨੂੰ ਕੰਮ ਪੈਂਦਾ ਤਾਂ ਇਹਨਾਂ ਦੇ ਫੋਨ ਸਵਿਚ ਆਫ ਹੋ ਜਾਂਦੇ ਨੇ। ਅੱਜ ਜਿੰਨੀ ਅੱਜ ਸਰਕਟ ਹਾਊਸ ਤੇ ਮੀਟਿੰਗ ਹੋਈ, ਕੋਈ ਵਰਕਰ ਦਿਖਾਓ। ਇਹ ਉਹੀ ਚੰਦ ਨੇਤਾ ਲੋਕ ਇਕੱਠੇ ਹੁੰਦੇ ਰਹੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਰਾਸ਼ਟਰੀ ਚੇਅਰਮੈਨ, ਰਾਸ਼ਟਰੀ ਪ੍ਰਧਾਨ, ਪੰਜਾਬ ਪ੍ਰਧਾਨ। ਕਾਹਦੇ ਪ੍ਰਧਾਨ? ਤੁਸੀਂ 20 ਬੰਦੇ ਇਕੱਠੇ ਕਰਕੇ ਦਿਖਾਓ ਆਪਣੇ ਦਮ ਤੇ। ਆਪਣੇ ਵਰਕਰਾਂ ਦੀ ਸਪੋਰਟ ਕਰਨੀ ਸ਼ੁਰੂ ਕਰ ਦਿਓ, ਤਾਂ ਹੀ ਸੰਗਠਨ ਮਜ਼ਬੂਤ ਹੋਊਗਾ। ਔਰ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਨਾ, ਚਾਹਾਂ ਪੀ ਕੇ ਆ ਜਾਂਦੇ ਹੋ ਕਦੀ ਕਿਸੇ ਦਫ਼ਤਰ ਤੇ, ਕਦੀ ਸੀਪੀ ਦਫ਼ਤਰ, ਕਦੀ ਐਸਪੀ ਦਫ਼ਤਰ, ਇਹ ਤਾਂ ਹੀ ਤਾਂ ਤੁਸੀਂ ਛਿੱਤਰ ਖਾਂਦੇ ਹੋ, ਤੁਹਾਡੇ ਤੇ ਗਟਸ ਹੀ ਨਹੀਂ ਹੈਗੇ। ਪ੍ਰਸ਼ਾਸਨ ਨੂੰ ਸਪੋਰਟ ਦੀ ਤੁਸੀਂ ਗੱਲਾਂ ਕਰਦੇ ਹੋ, ਆਪ ਤੁਸੀਂ ਆਪ ਹੀ ਡੀਲ ਕਰਦੇ ਹੋ, ਆਪ ਹੀ ਚੁੱਪ ਹੋ ਜਾਂਦੇ ਹੋ। ਥੱਲੜੇ ਵਰਕਰ ਨੂੰ ਕੀ ਤੁਸੀਂ ਐਪਰੀਸ਼ੀਏਟ ਕਰੋਗੇ? ਸੋ ਜਦ ਤੱਕ ਇਹ ਨੇਤਾ ਲੋਕ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਿਲਾਉਂਦੇ ਆ, ਇਹਨਾਂ 'ਚ ਗਟਸ ਨਹੀਂ ਆਉਗੇ ਤਾਂ ਹਿੰਦੂ ਰੋਡ ਤੇ ਹੀ ਛਿੱਤਰ ਖਾਊਗਾ, ਰੋਡ ਤੇ ਹੀ ਗੋਲੀਆਂ ਖਾਊਗਾ ਤੇ ਆਪਣਾ ਘਰ ਤਬਾਹ ਕਰੂਗਾ। ਤਾਂ ਮੇਰੀ ਸਾਰਿਆਂ ਨੂੰ ਅਪੀਲ ਆ, ਸੋਚ ਸਮਝ ਕੇ ਬੋਲਣਾ, ਕਿਸੇ ਦੇ ਕਹਿਣ ਦੇ ਉੱਤੇ ਨਹੀਂ ਬੋਲਣਾ। ਐਵੇਂ ਨਹੀਂ ਮੂੰਹ ਚੱਕ ਕੇ ਚਲੇ ਜਾਇਆ ਕਰੋ ਉਹਨਾਂ ਦੀ ਰੈਲੀਆਂ 'ਚ, ਕਿਸੇ ਨੇ ਤੁਹਾਨੂੰ ਰੋਟੀ ਨਹੀਂ ਪਾ ਦੇਣੀ। ਇਹ ਲੋਕ ਤਾਂ ਆਪਣੀ ਰੋਟੀ ਬਣਾ ਲੈਂਦੇ ਨੇ, ਕਦੀ ਕੋਈ ਕਹਿ ਕੇ, ਕਦੀ ਕਿਸੇ ਨੂੰ ਚੁਕਾਤਾ, ਕਦੀ ਕਿਸੇ ਨੂੰ ਕੁਝ ਕਰਾਤਾ। ਆਪਣੇ ਵਰਕਰ ਦਾ ਇਹਨਾਂ ਨੇ ਕਦੀ ਇੱਕ ਕੰਮ ਕੀਤਾ ਹੋਵੇ ਤਾਂ ਦੱਸ ਦੇਣ। ਆਪਣੀ ਵਾਰੀ ਤਾਂ ਇਹਨਾਂ ਦੇ ਫੋਨ ਸਵਿਚ ਆਫ ਹੋ ਜਾਂਦੇ ਆ। ਫਿਰ ਕਹਿੰਦੇ ਹਿੰਦੂ ਧਰਮ ਖਤਰੇ 'ਚ ਆ। ਕਾਹਦਾ ਖਤਰੇ 'ਚ ਆ ਯਾਰ? ਬੰਦਾ ਰੋਟੀ ਹੀ ਖਾ ਰਿਹਾ, ਕੰਮ ਤੇ ਜਾ ਰਿਹਾ, ਠੀਕ ਹੈ। ਤੁਸੀਂ ਲੋਕ ਬੋਲਦੇ ਹੋ, ਤੁਹਾਡਾ ਖਮਿਆਜਾ ਅੰਨ੍ਹੇ ਲੋਕਾਂ ਨੂੰ ਵੀ ਭੁਗਤਣਾ ਪੈਂਦਾ।
ਸੋ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ ਬਈ ਉਸੇ ਸੰਗਠਨ ਦੇ ਵਿੱਚ ਰਹਿ ਕੇ ਕੰਮ ਕਰੋ ਜਿਹੜਾ ਤੁਹਾਡੀ ਕਦਰ ਕਰਦਾ, ਜਿੱਥੇ ਤੁਹਾਡੀ ਸੁਣਵਾਈ ਹੁੰਦੀ ਆ। ਨਹੀਂ ਤਾਂ ਚੁੱਪਚਾਪ ਘਰੇ ਬਹਿ ਜਾਓ। ਨਹੀਂ ਤਾਂ ਯਾਦ ਰੱਖਣਾ, ਕਿਤੇ ਨਾ ਕਿਤੇ ਕਿਸੇ ਦੇ ਕਹਿਣ ਤੇ ਤੁਸੀਂ ਵੀ ਕੁਝ ਬੋਲ ਗਏ, ਕੁਝ ਬਿਆਨਬਾਜ਼ੀ ਕਰ ਗਏ ਭੜਕਾਊ, ਤਾਂ ਤੁਹਾਡੇ ਤੇ ਕੋਈ ਹਮਲਾ, ਜਾਨਲੇਵਾ ਹਮਲਾ ਕਿਤੇ ਹੋ ਗਿਆ, ਰੱਬ ਨਾ ਕਰੇ ਜਾਨ ਚਲੀ ਗਈ, ਆ ਕੋਈ ਨੇਤਾ ਨਹੀਂ ਆਂਦਾ। ਇਹਨਾਂ ਨੇ ਸਾਰਿਆਂ ਨੇ ਚੂਹੇ ਬਣ ਕੇ ਘਰੇ ਬਹਿ ਜਾਣਾ। ਸੋ ਸਭ ਨੂੰ ਮੈਂ ਅਪੀਲ ਕਰੂੰਗਾ, ਆਪਣੇ ਆਪਣੇ ਘਰ 'ਚ ਹੀ ਰਿਹਾ ਕਰੋ, ਰੱਬ ਦਾ ਨਾਂ ਲਿਆ ਕਰੋ। ਜੈ ਹਿੰਦ, ਜੈ ਸ਼੍ਰੀ ਰਾਮ।